ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਦੀ ਵੀਡੀਓ 'ਚ ਗੱਲਬਾਤ ਕਰਾਂਗੇ ਬਾਸਮਤੀ ਜਿਹੜੀ ਆ ਰਹੀ ਹੈ ਮੰਡੀਆਂ 'ਚ, ਕਣਕ ਦੇ ਰੇਟ ਕੀ ਰਹੇ ਨੇ ਵੱਖ-ਵੱਖ ਮੰਡੀਆਂ 'ਚ, ਜਿਹੜੇ ਤੇਜ਼ੀ ਦੇਖਣ ਨੂੰ ਮਿਲ ਰਹੀ ਹੈ ਕਣਕ ਦੇ ਰੇਟਾਂ 'ਚ ਵੀ। ਅਤੇ ਜਿਹੜੀ ਆਪਾਂ ਬਾਸਮਤੀ ਦੇ ਸੰਬੰਧ 'ਚ ਇੱਕ ਮਤਲਬ ਖਬਰ ਆਈ ਹੈ ਜਿਹੜੀ, ਉਹ ਵੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਅਤੇ ਉਸ ਤੋਂ ਪਹਿਲਾਂ ਜਿਹੜੇ ਵੀਰ ਚੈਨਲ 'ਤੇ ਪਹਿਲੀ ਵਾਰ ਵੀਡੀਓ ਵੇਖ ਰਹੇ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਜ਼ਰੂਰ ਦੱਬ ਲਿਓ ਤਾਂ ਕਿ ਆਪਣੀ ਜਿਹੜੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਸਭ ਤੋਂ ਪਹਿਲਾਂ ਆਪਾਂ ਜਿਹੜੀ ਖਬਰ ਚੱਲ ਰਹੀ ਹੈ ਜੀ, ਉਹਦੇ ਬਾਰੇ ਗੱਲਬਾਤ ਕਰਾਂਗੇ ਵੀ ਝੋਨੇ ਦੇ ਬਾਸਮਤੀ ਦੇ ਰੇਟ ਜਿਹੜੇ ਉਹ ਡਿੱਗਣਗੇ ਜਾਂ ਉੱਪਰ ਚੜ੍ਹਨਗੇ, ਉਹਦੇ ਸੰਬੰਧੀ ਆਪਾਂ ਗੱਲਬਾਤ ਕਰਾਂਗੇ। ਫਿਲਹਾਲ ਜੇ ਆਪਾਂ ਬਾਸਮਤੀ ਝੋਨੇ ਦੇ ਜਿਹੜੇ ਸੰਕਟ ਦੀ ਗੱਲ ਕਰੀਏ ਤਾਂ ਬਾਸਮਤੀ ਝੋਨੇ ਦੇ ਨਿਰਯਾਤ 'ਤੇ ਜਿਹੜਾ ਸੰਕਟ ਚੱਲ ਰਿਹਾ, ਉਹਦੀ ਖਬਰ ਆਈ ਆ, ਉਹਦੇ ਸੰਬੰਧੀ ਆਪਾਂ ਗੱਲ ਕਰਾਂਗੇ। ਜਿਹੜਾ ਡੋਨਾਲਡ ਟਰੰਪ ਨੇ ਭਾਰਤ 'ਤੇ 25% ਜਿਹੜਾ ਟੈਰਿਫ ਲਗਾਇਆ, ਜਿਸ ਨਾਲ ਹੁਣ ਕੁੱਲ ਆਯਾਤ 50% ਹੋ ਜਾਵੇਗੀ, ਪਰ ਫੈਸਲਾ ਭਾਰਤ ਦੇ ਰੂਸੀ ਤੇਲ ਆਯਾਤ ਨੂੰ ਲੈ ਕੇ ਹੋਇਆ ਹੈ। ਬਾਸਮਤੀ ਝੋਨੇ ਦਾ ਜਿਹੜਾ ਅਮਰੀਕਾ ਨੂੰ ਨਿਰਯਾਤ ਮਹਿੰਗਾ ਹੋ ਜਾਊਗਾ। ਨਿਰਯਾਤ ਘਟਣ ਨਾਲ ਬਾਸਮਤੀ ਝੋਨੇ ਦੇ ਰੇਟ ਡਿੱਗ ਸਕਦੇ ਨੇ। ਆਉਣ ਵਾਲੇ ਹਫ਼ਤਿਆਂ 'ਚ ਰੇਟ ਡਿੱਗਣ ਦੀ ਸੰਭਾਵਨਾ ਹੈ। ਅਤੇ ਹੁਣ ਆਪਾਂ ਗੱਲਬਾਤ ਕਰਦੇ ਹਾਂ ਜੀ ਕੀ ਰੇਟ ਰਹੇ ਨੇ ਜਿਹੜੇ ਬਾਸਮਤੀ ਝੋਨੇ ਦੇ ਕਣਕ ਦੇ। ਅਤੇ ਗਰਾਊਂਡਾ ਮੰਡੀ ਦੀ ਗੱਲ ਕਰੀਏ, ਜਿੱਥੇ 1509 ਜਿਹੜੀ ਨਵੀਂ ਆਈ ਆ, ਉਹ 3051 ਰੁਪਏ ਨੂੰ ਲੱਗੀ ਹੈ। ਅੱਗੇ ਗੱਲ ਕਰਦੇ ਹਾਂ ਗੜ੍ਹ ਮੁਕਤੇਸ਼ਵਰ ਅਤੇ 1509 ਲੱਗੀ ਹੈ ਜੀ 2500 ਤੋਂ ਲੈ ਕੇ 2900 ਰੁਪਏ, ਜਿੱਥੇ ਮੀਂਹ ਕਾਰਨ ਕੁਆਲਿਟੀ 'ਤੇ ਜਿਹੜਾ ਅਸਰ ਪਿਆ ਗਾ। ਜਿਹੜੀ ਇੱਥੇ ਵਿਕਣ ਲਈ ਆਈ ਆ, 2000 ਬੋਰੀ ਆਈ ਸੀ ਵਿਕਣ ਲਈ। ਅਤੇ ਅੱਗੇ ਗੱਲ ਕਰਦੇ ਹਾਂ ਜੀ ਹੁਣ ਆਪਾਂ ਕਣਕ ਦੀ। ਕਣਕ ਜਿਹੜਾ ਦਿੱਲੀ 'ਚ ਕਣਕ ਦਾ ਰੇਟ ਰਿਹਾ 2860 ਰੁਪਏ ਤੋਂ ਲੈ ਕੇ 2865 ਰੁਪਏ। ਇੰਦੌਰ ਮੰਡੀ 'ਚ ਜਿਹੜਾ ਕਣਕ ਦਾ ਰੇਟ ਰਿਹਾ 2600 ਤੋਂ ਲੈ ਕੇ 3200 ਰੁਪਏ। ਕੋਟਾ ਬੂੰਦੀ ਰਾਜਸਥਾਨ 'ਚ ਜਿਹੜੇ ਕਣਕ ਦਾ ਰੇਟ ਰਿਹਾ 2590 ਤੋਂ ਲੈ ਕੇ 2700 ਰੁਪਏ। ਸ਼ਾਹਜਹਾਂਪੁਰ ਮੰਡੀ 'ਚ ਜਿਹੜਾ ਕਣਕ ਦਾ ਰੇਟ ਰਿਹਾ ਜੀ 2570 ਤੋਂ ਲੈ ਕੇ 2775 ਰੁਪਏ। ਇਹ ਸਨ ਕੁਝ ਮੰਡੀਆਂ ਦੇ ਰੇਟ, ਜਿੰਨੇ ਕਿ ਆਪਣੀ ਅਪਡੇਟ ਆਪਣੇ ਕੋਲੇ ਆਈ ਆ, ਤੁਹਾਡੇ ਨਾਲ ਆਪਾਂ ਸਾਂਝੀ ਕਰੀ ਹੈ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹੋਰ ਕਿਸਾਨ ਵੀਰਾਂ ਤੱਕ ਜਿਹੜੀ ਵੀਡੀਓ ਪਹੁੰਚਦੀ ਰਹੇ। ਅਤੇ ਡੇਲੀ ਡੇਲੀ ਆਪਾਂ ਜਿਹੜੀ ਅਪਡੇਟ ਆਪਾਂ ਤੁਹਾਨੂੰ ਦਿੰਦੇ ਰਹਿੰਦੇ ਹਾਂ। ਵੀਡੀਓ 'ਤੇ ਬਣੇ ਰਹਿਣ ਲਈ ਧੰਨਵਾਦ ਜੀ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਅਪਡੇਟ ਨਾਲ, ਤਦ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।